ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿੱਥੇ ਇੱਕ ਪਾਸੇ ਕਿਸਾਨ ਲਗਾਤਾਰ ਐਮਐਸਪੀ ਦੇ ਲੀਗਲ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਕਰ ਰਹੇ ਨੇ, ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਗੱਲ ਕਰ ਰਹੇ ਨੇ, ਉੱਥੇ ਹੀ ਕੁਝ ਕਿਸਾਨਾਂ ਦੇ ਲਈ ਇਹ ਵੱਡੀ ਖੁਸ਼ੀ ਦੀ ਖਬਰ ਆਈ ਹੈ, ਜਿੱਥੇ ਕਿ ਬਾਸਮਤੀ ਮੁੱਛਲ ਝੋਨੇ ਦੇ ਭਾਅ ਦੇ ਵਿੱਚ ਵਾਧਾ ਹੋਇਆ ਸਾਢੇ ਤਿੰਨ ਹਜ਼ਾਰ ਰੁਪਏ। ਇਹ ਕਿਵੇਂ ਹੋਇਆ, ਪੂਰੀ ਗੱਲਬਾਤ ਵਿਸਥਾਰ ਦੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਜੋ ਬਾਸਮਤੀ ਦਾ ਰੇਟ ਮਿੱਥਿਆ ਜਾਵੇ, ਕਿਸਾਨ ਕਹਿ ਰਹੇ ਨੇ ਉਹ ਪੰਜ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਮਿੱਥਿਆ ਜਾਵੇ। ਤਾਂ ਸਥਾਨਕ ਹਲਕੇ ਦੀ ਜੇਕਰ ਗੱਲ ਕੀਤੀ ਜਾਵੇ, ਪਰਮਲ ਝੋਨੇ ਦੀ ਆਮਦਨ ਘਟਣ ਲੱਗੀ ਆ, ਤਾਂ ਉੱਥੇ ਹੀ ਬਾਸਮਤੀ ਝੋਨੇ ਦੀ ਆਮਦਨ ਦੇ ਵਿੱਚ ਵਾਧਾ ਦਰਜ ਕੀਤਾ ਗਿਆ, ਕਿਉਂਕਿ ਬਾਸਮਤੀ ਝੋਨੇ ਦੀਆਂ ਕਈ ਪਛੇਤੀ ਕਿਸਮਾਂ ਜਿਵੇਂ ਗਿਆਰਾਂ ਇੱਕੀ ਤੇ ਚੌਦਾਂ ਜ਼ੀਰੋ ਇੱਕ ਦੀ ਕਟਾਈ ਲੇਟ ਸ਼ੁਰੂ ਹੋਈ ਆ। ਇਸ ਦੇ ਕਰਕੇ ਹੁਣ ਮੰਡੀਆਂ ਦੇ ਵਿੱਚ ਮੁੱਛਲ ਝੋਨੇ ਦੀ ਜਿੱਥੇ ਆਮਦ ਵਧੀ ਹੈ, ਉੱਥੇ ਹੀ ਇਸ ਦੇ ਰੇਟ ਦੇ ਵਿੱਚ ਵੀ ਕਾਫੀ ਉਛਾਲ ਆਇਆ। ਤਾਂ ਮੁੱਛਲ ਝੋਨਾ ਜਿਹੜਾ ਜਿਨ੍ਹਾਂ ਦੇ ਵੱਲੋਂ ਲਗਾਇਆ ਗਿਆ ਸੀ, ਉਹਨਾਂ ਦੇ ਲਈ ਕਾਫੀ ਲਾਹੇਵੰਦ ਹੋਇਆ, ਉਹਨਾਂ ਦੇ ਲਈ ਇਹ ਵੱਡੀ ਰਾਹਤ ਦੀ ਖਬਰ ਆ। ਇਸ ਦੇ ਚੱਲਦਿਆਂ ਨੇੜਲੇ ਪਿੰਡ ਲਹਿਲ ਕਲਾਂ ਤੋਂ ਕਿਸਾਨ ਜਗਦੇਵ ਸਿੰਘ ਦੇ ਵੱਲੋਂ ਬਾਸਮਤੀ ਮੁੱਛਲ ਝੋਨੇ ਦਾ ਢੇਰ ਸ਼ੰਭੂ ਗੋਇਲ ਐਂਡ ਸੰਜ ਦੀ ਦੁਕਾਨ ਦੇ ਉੱਤੇ ਚੌਂਤੀ ਸੌ ਚਾਲੀ ਰੁਪਏ ਪ੍ਰਤੀ ਕੁਇੰਟਲ ਦੀ ਬੋਲੀ ਦੇ ਕੇ ਰਮਨ ਬਿਹਾਰੀ ਮਿੱਲ ਨੇ ਖਰੀਦ ਲਿਆ। ਤਾਂ ਕਿਸਾਨ ਦੇ ਲਈ ਕਾਫੀ ਜ਼ਿਆਦਾ ਲਾਹੇਵੰਦ ਹੋਇਆ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਇਸ ਸਮੇਂ ਬਾਸਮਤੀ ਝੋਨੇ ਦੇ ਖਰੀਦਦਾਰ ਅਗਰਵਾਲ ਫੂਡ ਦਫ਼ਤਰੀ ਵਾਲਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਝੋਨੇ ਦੇ ਭਾਅ ਦੇ ਵਿੱਚ ਕੁਝ ਤੇਜ਼ੀ ਆਈ ਹੈ। ਜਿੱਥੇ ਇਸ ਤੇਜ਼ੀ ਕਾਰਨ ਖਰੀਦਦਾਰਾਂ ਦੇ ਚਿਹਰੇ ਖਿੜੇ ਨੇ, ਉੱਥੇ ਹੀ ਕਿਸਾਨ ਭਾਅ ਨੂੰ ਲੈ ਕੇ ਤਾਂ ਖੁਸ਼ ਨੇ, ਕਿਉਂਕਿ ਪਿਛਲੇ ਹਫ਼ਤੇ ਨਾਲੋਂ ਵਾਧਾ ਦਰਜ ਕੀਤਾ ਗਿਆ। ਪਰ ਜੇਕਰ ਗੱਲ ਕੀਤੀ ਜਾਵੇ ਬਾਸਮਤੀ ਝੋਨੇ ਦੇ ਝਾੜ ਦੀ, ਪੰਜ ਤੋਂ ਛੇ ਪ੍ਰਤੀ ਏਕੜ, ਪੰਜ ਤੋਂ ਛੇ ਕੁਇੰਟਲ ਪ੍ਰਤੀ ਏਕੜ ਝਾੜ ਘਟਿਆ ਇਸ ਵਾਰ, ਤਾਂ ਇਸ ਦੇ ਕਰਕੇ ਵੀਹ ਤੋਂ ਪੱਚੀ ਹਜ਼ਾਰ ਰੁਪਏ ਤੱਕ ਦਾ ਝੋਨਾ ਪ੍ਰਤੀ ਏਕੜ ਘੱਟ ਨਿਕਲਿਆ। ਇਸ ਸਮੇਂ ਕਿਸਾਨ ਜਿਹੜੇ ਨੇ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਬੇਸ਼ੱਕ ਪਿਛਲੇ ਹਫ਼ਤੇ ਦੇ ਨਾਲੋਂ ਝੋਨੇ ਦੇ ਭਾਅ ਦੇ ਵਿੱਚ ਸੌ ਦੋ ਸੌ ਰੁਪਏ ਦਾ ਉਛਾਲ ਆਇਆ, ਪਰ ਪਿਛਲੇ ਸਾਲਾਂ ਦੌਰਾਨ ਬਾਸਮਤੀ ਮੁੱਛਲ ਝੋਨੇ ਦਾ ਰੇਟ ਪੰਜ ਹਜ਼ਾਰ ਦੇ ਨੇੜੇ ਪਹੁੰਚ ਗਿਆ ਸੀ, ਜਿਸ ਦੇ ਨਾਲ ਕਿਸਾਨਾਂ ਨੂੰ ਪ੍ਰਤੀ ਏਕੜ ਲੱਖ ਰੁਪਏ ਤੋਂ ਉੱਪਰ ਬਚਤ ਹੋਈ ਸੀ, ਜਿਨ੍ਹਾਂ ਨੇ ਵੱਟਿਆ ਸੀ ਲੱਖ ਰੁਪਏ ਤੋਂ ਉੱਪਰ। ਤਾਂ ਪਿਛਲੀ ਵਾਰ ਪੰਜ ਹਜ਼ਾਰ ਰੁਪਏ ਤੱਕ ਪਹੁੰਚ ਚੁੱਕਿਆ ਸੀ ਪ੍ਰਤੀ ਕੁਇੰਟਲ, ਇਸ ਵਾਰ ਚੌਂਤੀ ਸੌ ਚਾਲੀ ਰੁਪਏ ਜਿਹੜਾ ਵਿਕਿਆ। ਪਰ ਫਿਰ ਵੀ ਕਿਸਾਨ ਕਹਿ ਰਹੇ ਨੇ ਇਸ ਵਾਰ ਲਾਹੇਵੰਦ ਹੈ। ਇਸ ਵਾਰ ਘਟ ਕੇ ਕਹਿੰਦੇ ਪਿਛਲੀ ਵਾਰ ਨਾਲੋਂ ਸੱਠ ਪੈਂਹਠ ਹਜ਼ਾਰ ਰੁਪਏ ਪ੍ਰਤੀ ਏਕੜ ਰਹਿ ਗਿਆ। ਜੋ ਪਿਛਲੀ ਵਾਰ ਲੱਖ ਰੁਪਏ ਤੱਕ ਜਾਂਦਾ ਸੀ ਪ੍ਰਤੀ ਏਕੜ, ਤਾਂ ਉਹ ਇਸ ਵਾਰ ਜਿਹੜਾ ਆ ਉਹ ਸੱਠ ਪੈਂਹਠ ਹਜ਼ਾਰ ਰੁਪਏ ਰਹਿ ਚੁੱਕਿਆ। ਪਰ ਜੇਕਰ ਗੱਲ ਕੀਤੀ ਜਾਵੇ ਪਰਮਲ ਝੋਨੇ ਦੀ ਤਰ੍ਹਾਂ ਬਾਸਮਤੀ ਜੀਰੀ ਦਾ ਵੀ ਰੇਟ ਸਰਕਾਰ ਵੱਲੋਂ ਘੱਟੋ ਘੱਟ ਪੰਜ ਹਜ਼ਾਰ ਰੁਪਏ ਕੁਇੰਟਲ ਮਿੱਥਿਆ ਜਾਵੇ, ਤਾਂ ਜੋ ਕਿਸਾਨਾਂ ਦੀ ਸਪਰੇਅ ਆਦਿ ਦੇ ਖਰਚੇ ਪੂਰੇ ਹੋ ਸਕਣ, ਢੋਆ ਢਵਾਈ ਦੇ ਖਰਚੇ ਪੂਰੇ ਹੋ ਸਕਣ, ਕਿਉਂਕਿ ਅੰਨਦਾਤਾ ਲਗਾਤਾਰ ਇਹ ਗੁਹਾਰ ਲਗਾ ਰਿਹਾ, ਅੰਦੋਲਨ ਕਰ ਰਹੇ ਨੇ ਕਿ ਐਮਐਸਪੀ ਦੇ ਉੱਤੇ ਹਰੇਕ ਚੀਜ਼ ਖਰੀਦੀ ਜਾਵੇ, ਪਰ ਸਰਕਾਰਾਂ ਜਿਹੜੀਆਂ ਨੇ ਅਣਗੌਲਿਆਂ ਕਰ ਰਹੀ ਆ। ਤਾਂ ਕੀ ਕਿਸਾਨ ਲਗਾਤਾਰ ਇਸੇ ਤਰੀਕੇ ਦੇ ਨਾਲ, ਅੰਨਦਾਤਾ ਸੜਕਾਂ ਦੇ ਉੱਤੇ ਰਹੇਗਾ, ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਸ ਤਰੀਕੇ ਦੇ ਨਾਲ ਹੁਣ ਪਰਾਲੀ ਦਾ ਮੁੱਦਾ ਗੂੰਜ ਰਿਹਾ, ਉਸ ਮੁੱਦੇ ਨੇ ਵੀ ਕਿਸਾਨਾਂ ਨੂੰ ਕਾਫੀ ਪਰੇਸ਼ਾਨ ਕੀਤਾ ਹੋਇਆ।